ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਵਾਂਗੇ ਜੀ ਸਮੋਸੇ ਤੇ ਬਹੁਤ ਹੀ ਅਸਾਨ ਜਿਹੇ ਤਰੀਕੇ ਨਾਲ ਬਣਾਵਾਂਗੇ ਤੇ ਬਹੁਤ ਹੀ ਵਧੀਆ ਬਣਦੇ, ਤੇ ਅਸੀਂ ਇਹਨੂੰ ਬਣਾਉਣਾ ਸਟਾਰਟ ਕਰਦੇ ਹਾਂ। ਇੱਥੇ ਅਸੀਂ 2 ਕੌਲੀ ਮੈਦਾ ਲਿਆ ਏ ਤੇ ਉਹਨੂੰ ਅਸੀਂ ਛਾਣ ਲਵਾਂਗੇ ਤਾਂ ਕਿ ਉਹਦੇ ਵਿੱਚ ਵਗੈਰਾ ਡਸਟ ਵਗੈਰਾ ਨਿਕਲ ਜਾਣਗੇ। ਤਾਂ ਅਸੀਂ ਮੈਦੇ ਨੂੰ ਹੁਣ ਛਾਣ ਲਿਆ। ਇਹਦੇ ਵਿੱਚ ਅਸੀਂ 1 ਚਮਚ ਦੇ ਕਰੀਬ ਜਵੈਣ ਪਾ ਕੇ ਨਾ ਤੇ ਉਹਨੂੰ ਅਸੀਂ ਹੱਥਾਂ ਨਾਲ ਮਲ ਕੇ ਅਸੀਂ ਵਿੱਚ ਪਾ ਲਵਾਂਗੇ। ਤੇ ਇੱਥੇ ਅਸੀਂ 4 ਕੁ ਚਮਚ ਪਾਵਾਂਗੇ ਜੀ ਰਿਫਾਈਨਡ ਆਇਲ, ਇਹਦੇ ਨਾਲ ਥੋੜ੍ਹੇ ਕ੍ਰਿਸਪੀ ਬਣਦੇ ਨੇ। ਤਾਂ ਅਸੀਂ ਇਹਨਾਂ ਨੂੰ ਹੁਣ ਮਿਕਸ ਕਰ ਲਵਾਂਗੇ। ਤਾਂ ਹੁਣ ਅਸੀਂ ਆਟੇ ਨੂੰ ਗੁੰਨ ਲਵਾਂਗੇ। ਆਟੇ ਨੂੰ ਬਿਲਕੁਲ ਟਾਈਟ ਜਿਹਾ ਗੁੰਨਾਂਗੇ। ਤੇ ਆਟੇ ਨੂੰ ਅਸੀਂ ਗੁੰਨ ਲਿਆ ਹੈ। ਹੁਣ ਅਸੀਂ ਇੱਕ ਸਾਈਡ ਤੇ ਰੱਖ ਲੈਣੇ। ਹੁਣ ਅਸੀਂ ਆਲੂਆਂ ਦੀ ਸਟਫਿੰਗ ਤਿਆਰ ਕਰ ਲੈਂਦੇ ਹਾਂ। ਇੱਥੇ ਅਸੀਂ ਥੋੜ੍ਹਾ ਜਿਹਾ ਅਦਰਕ ਲਿਆ, 3 ਹਰੀਆਂ ਮਿਰਚਾਂ ਲਵਾਂਗੇ ਤੇ ਉਹਨਾਂ ਨੂੰ ਅਸੀਂ ਕੱਟ ਕੇ ਇਹਦੇ ਵਿੱਚ ਪਾ ਕੇ ਤਾਂ ਪੀਸ ਲਵਾਂਗੇ। ਇੱਥੇ ਅਸੀਂ ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਧਨੀਆ ਪਾਊਡਰ, ਅੱਧਾ ਚਮਚੀ ਨਮਕ, ਅੱਧਾ ਚਮਚ ਅਸੀਂ ਇਹਦੇ ਵਿੱਚ ਕਾਲੀ ਮਿਰਚ ਪਾਊਡਰ ਤੇ ਅੱਧਾ ਚਮਚੀ ਅਸੀਂ ਇਹਦੇ ਵਿੱਚ ਚਾਟ ਮਸਾਲਾ ਤੇ ਹਾਫ ਚਮਚ ਅਸੀਂ ਹਲਦੀ ਪਾਵਾਂਗੇ। ਤੇ ਗੈਸ ਵਿੱਚ ਕੜਾਹੀ ਉੱਪਰ ਰੱਖ ਦਿੱਤੀ ਗੈਸ ਉੱਪਰ। ਤਾਂ ਅਸੀਂ ਇਹਦੇ ਵਿੱਚ ਪਾਵਾਂਗੇ ਜੀ ਹੁਣ ਤੇਲ 2 ਚਮਚ ਤੇ ਉਹਦੇ ਵਿੱਚ ਪਾ ਕੇ ਅਦਰਕ ਤੇ ਹਰੀਆਂ ਮਿਰਚਾਂ ਦਾ ਪੇਸਟ ਉਹ ਪਾ ਕੇ ਤੇ ਅਸੀਂ ਇਹਦੇ ਵਿੱਚ ਹੁਣ ਮਸਾਲੇ ਪਾ ਦੇਵਾਂਗੇ ਤੇ ਉਬਲੇ ਹੋਏ ਹਰੇ ਮਟਰ ਪਾ ਦੇਵਾਂਗੇ ਤੇ ਨਾਲ ਹੀ ਹੱਥਾਂ ਨਾਲ ਕ੍ਰਸ਼ ਕਰਕੇ ਕਸਤੂਰੀ ਮੇਥੀ ਪਾ ਦਾਂਗੇ ਜੀ। ਥੋੜ੍ਹਾ ਜਿਹਾ ਅਸੀਂ ਪਾਣੀ ਪਾਵਾਂਗੇ ਤਾਂ ਜੋ ਸਾਡੇ ਮਸਾਲੇ ਕੜਾਹੀ ਦੇ ਨਾਲ ਨਾ ਲੱਗਣ। ਤੇ ਇੱਥੇ ਅਸੀਂ 2 ਆਲੂਆਂ ਨੂੰ ਹੱਥਾਂ ਨਾਲ ਮੈਸ਼ ਕਰਕੇ ਵਿੱਚ ਪਾ ਦੇਵਾਂਗੇ। ਤਾਂ ਸਾਡਾ ਮਸਾਲਾ ਬਣ ਕੇ ਤਿਆਰ ਹੈ। ਤਾਂ ਅਸੀਂ ਹੁਣ ਇਹਨੂੰ ਕੜਾਹੀ ਚੋਂ ਕੱਢ ਲਵਾਂਗੇ ਤੇ ਸਾਬਤ ਧਨੀਆ ਦਾ 1 ਚਮਚ ਅਸੀਂ ਪਾ ਦੇਵਾਂਗੇ ਇਹਦੇ ਵਿੱਚ। ਤੇ ਇੱਕ ਅਸੀਂ ਪੇੜਾ ਲਵਾਂਗੇ ਤੇ ਉਹਨੂੰ ਅਸੀਂ ਲੰਬੇ ਸਾਈਜ਼ ਵਿੱਚ ਵੇਲ ਲਵਾਂਗੇ ਤੇ ਦੋਵਾਂ ਪਾਸਿਆਂ 'ਚੋਂ ਸਿਰ ਤੱਕ ਕਰਕੇ ਕੱਟ ਲਗਾ ਕੇ ਤੇ ਅਸੀਂ ਉਸ ਸਮੋਸੇ ਦੀ ਸਟਫਿੰਗ ਕਰਦੇ ਹਾਂ। ਤੇ ਚਾਰੋਂ ਪਾਸੇ ਅਸੀਂ ਪਾਣੀ ਲਗਾ ਲੈਣਾ ਤੇ ਇਸ ਤਰ੍ਹਾਂ ਕਰਕੇ ਅਸੀਂ ਇਹਨੂੰ ਜਿਹੜੀ ਉਹ ਸਮੋਸੇ ਦੀ ਸ਼ੇਪ ਤਿਆਰ ਕਰ ਲਵਾਂਗੇ। ਤੇ ਇਹਦੇ ਵਿੱਚ ਹੁਣ ਅਸੀਂ ਆਲੂ ਪਾ ਕੇ ਤੇ ਚਾਰੋਂ ਪਾਸੇ ਅਸੀਂ ਪਾਣੀ ਲਗਾ ਕੇ ਨਾ ਇਸ ਤਰ੍ਹਾਂ ਉਂਗਲੀ ਦੀ ਮਦਦ ਦੇ ਨਾਲ ਤਾਂ ਅਸੀਂ ਸਮੋਸੇ ਨੂੰ ਬੰਦ ਕਰ ਦੇਵਾਂਗੇ। ਬਿਲਕੁਲ ਟਾਈਟ ਬੰਦ ਕਰਨਾ ਹੈ ਤਾਂ ਜੋ ਫਰਾਈ ਕਰਦੇ ਸਮੇਂ ਬਿਲਕੁਲ ਖੁੱਲਣ ਨਾ। ਤਾਂ ਸਮੋਸੇ ਸਾਡੇ ਬਣ ਕੇ ਤਿਆਰ ਹੋ ਚੁੱਕੇ ਨੇ। ਅਸੀਂ ਉਹਨੂੰ ਫਰਾਈ ਕਰਦੇ ਹਾਂ। ਤੇ ਮੀਡੀਅਮ ਹਾਈ ਫਲੇਮ ਤੇ ਤੁਸੀਂ ਨਹੀਂ ਕਰਨਾ, ਮੀਡੀਅਮ ਫਲੇਮ ਤੇ ਤੁਸੀਂ ਬਣਾਉਣਾ ਹੈ। ਤੇ ਅਸੀਂ ਜਿੰਨੇ ਸਮੋਸੇ ਬਣਾਏ ਸਾਰੇ ਫਰਾਈ ਕਰ ਲਵਾਂਗੇ। ਤੇ ਹੁਣ ਸਾਡੇ ਸਮੋਸੇ ਫਰਾਈ ਹੋ ਚੁੱਕੇ, ਅਸੀਂ ਇਹਨੂੰ ਬਾਹਰ ਕੱਢ ਲਵਾਂਗੇ। ਤਾਂ ਸਮੋਸੇ ਸਾਡੇ ਬਣ ਕੇ ਤਿਆਰ ਹੈ ਜੀ। ਵੀਡੀਓ ਚੰਗੀ ਲੱਗੀ ਤੇ ਲਾਈਕ ਕਰਿਓ, ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰਿਓ, ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ। ਨੈਕਸਟ ਵੀਡੀਓ ਦੇ ਨਾਲ ਫਿਰ ਮਿਲਦੇ ਹਾਂ।